ਕੋਈ ਬੰਦੇ ਭੇਜ ਦਿਓ ਤੁਹਾਡਾ ਡੋਨਰ।
Very good, Ravi.
ਫਿਰ ਬਾਰਿਸ਼ ਹੋਈ ਆ, ਉਹਦੇ ਡਿੱਗ ਪਿਆ। ਕਮੇਟੀ ਵਾਲੇ ਆਏ ਹੋਏ ਨਾਲ ਇਹਨਾਂ ਦੇ ਪਾਉਂਦੇ ਆ।
ਅੱਛਾ, ਬਾਰੇ।
ਹੈਲੋ।
ਹੈਲੋ।
ਗਗਨ।
ਓਏ ਅਵੀ, ਮੇਰੇ ਫੋਨ ਚੱਕ ਦੋ।
ਨਹੀਂ, ਟੇਪ ਲੱਗੀ ਹੋਈ ਹੋਣੀ।
ਚਾਰ ਜਾਣੇ ਤਿੰਨ।
ਅੱਜ ਸਾਡੇ ਆਪਣੀ ਖੁਸ਼ੀ ਜਿੱਥੇ ਕਿ ਸਾਡੇ ਨਾਲ ਐਮਪੀ ਅਮਰਜੀਤ ਸਿੰਘ
ਕਿੱਥੇ ਗਏ?
ਸਰ ਗਏ ਹੋਏ ਮਾੜੇ ਕੰਮ।
ਕਦੋਂ ਕਦੋਂ ਆਉਣਗੇ?
ਉਹ ਕਾਊਚ ਲੈਣ ਗਏ।
ਜੀ ਅਗਰਵਾਲ ਸਾਹਿਬ, ਤੁਸੀਂ ਖੂਨਦਾਨ ਕਰਨ ਆਏ, ਪਹਿਲਾਂ ਕਿੰਨੇ ਵਾਰੀ ਖੂਨ ਦੇ ਚੁੱਕੇ ਹੋ?
ਮੇਰਾ 37 ਕੁ ਵਾਰ ਹੋ ਚੁੱਕੇ ਜੀ।
37 ਵਾਰ ਦਿੱਤੇ।
ਜੀ।
ਹਾਂ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਫਸਟ ਆਫ ਆਲ ਤਾਂ ਜੀ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਪੰਜਾਬ ਵੈਲਫੇਅਰ ਕਲੱਬ ਦਾ ਔਰ ਚਨਾਬ ਗਰੁੱਪ ਆਫ ਐਜੂਕੇਸ਼ਨਸ ਦਾ, ਜਿਨ੍ਹਾਂ ਨੇ ਜੁਆਇੰਟਲੀ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ। ਅੱਜ ਤੋਂ ਪਹਿਲਾਂ ਵੀ ਪੀਬੀਜੀ ਬਹੁਤ ਵੱਡੇ ਵੱਡੇ ਕੈਂਪ ਲਗਾ ਚੁੱਕਿਆ ਔਰ ਇਹ ਲਗਾਤਾਰ ਇਸ ਫੀਲਡ ਦੇ ਅੰਦਰ ਬਹੁਤ ਅੱਛੇ ਕੰਮ ਕਰ ਰਹੇ ਨੇ ਔਰ ਰੀਸੈਂਟਲੀ ਸਾਲਾਨਾ ਕੈਂਪ ਵੀ ਇਹ ਲਗਾ ਕੇ ਚੁੱਕੇ ਨੇ। ਔਰ ਨੋ ਡਾਊਟ ਇਹ ਇਸ ਤਰ੍ਹਾਂ ਦਾ ਕੰਮ ਹੈ ਜੀ, ਖੂਨ ਦੇਣ ਨਾਲ ਘਟਦਾ ਕਿਸੇ ਦਾ ਨਹੀਂ, ਪਰ ਇਹਦੇ ਨਾਲ ਜ਼ਿੰਦਗੀਆਂ ਬਹੁਤ ਬਚਾਈਆਂ ਜਾ ਸਕਦੀਆਂ। ਸੋ ਰਿਕੁਐਸਟ ਕਰਾਂਗੇ ਹਰ ਇੱਕ ਬੰਦੇ ਨੂੰ ਅੱਗੇ ਆ ਕੇ ਬਲੱਡ ਡੋਨੇਟ ਜ਼ਰੂਰ ਕਰਨਾ ਚਾਹੀਦਾ ਤਾਂ ਕਿ ਸਮਾਜ ਦੇ ਵਿੱਚ ਆਪਣਾ ਯੋਗਦਾਨ ਪਾ ਸਕਣ।
ਜੋ ਅੱਜ ਆਪਣਾ ਕੈਂਪ ਲਾਇਆ ਗਿਆ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਲੱਡ ਦੀ ਬੜੀ ਕਮੀ ਚੱਲਦੀ ਪਈ ਸੀਗੀ ਫਰੀਦਕੋਟ ਅਤੇ ਕੋਟਕਪੂਰਾ ਸਿਵਲ ਹਸਪਤਾਲ ਦੇ ਵਿੱਚ, ਜਿਹਨੂੰ ਵੇਖਦੇ ਹੋਏ ਪੀਬੀਜੀ ਵੈਲਫੇਅਰ ਕਲੱਬ ਵੱਲੋਂ ਉਸ ਖੂਨ ਦੀ ਪੂਰਤੀ ਲਈ ਇਹ ਕੈਂਪ ਲਗਾਇਆ ਗਿਆ, ਤਾਂ ਜੋ ਜਿਹੜੇ ਥੈਲਾਸੀਮੀਆ ਬੱਚੇ ਆ ਜਾਂ ਜਿਹੜੇ ਸ਼ਹਿਰ ਦੇ ਨਿਵਾਸੀ ਉੱਥੇ ਲਗਾਤਾਰ ਖੂਨ ਲਵਾ ਰਹੇ ਆ, ਉਹਨਾਂ ਨੂੰ ਉਹ ਖੂਨ ਪੂਰਾ ਕੀਤਾ ਜਾ ਸਕੇ। ਤਾਂ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। 30-35 ਯੂਨਿਟ ਹੁਣ ਤੱਕ ਹੋ ਚੁੱਕੇ ਆ। 11 ਯੂਨਿਟ ਸਾਡੇ ਵੱਲੋਂ ਇਸ ਟਾਈਮ ਕੋਟਕਪੂਰਾ ਸਿਵਲ 'ਚ ਵੀ ਭੇਜੇ ਗਏ ਆ ਤੇ 25 ਤੋਂ 30 ਯੂਨਿਟ ਅਸੀਂ ਇੱਥੇ ਕਰਦੇ ਪਏ ਹਾਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ doctor Navreet, assistant professor, blood bank, GGSMCH Faridkot. ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਹ ਗਰਮੀਆਂ ਦੇ ਮੌਸਮ ਦੇ ਵਿੱਚ ਬਹੁਤ ਘੱਟ ਬਲੱਡ ਕੈਂਪਸ ਲੱਗਦੇ ਹਨ, ਜਿਨ੍ਹਾਂ ਕਰਕੇ ਬਹੁਤ ਜ਼ਿਆਦਾ ਸ਼ੋਰਟੇਜ ਆ ਜਾਂਦੀ ਹੈ ਬਲੱਡ ਦੀ। ਇਹੀ ਸ਼ੋਰਟੇਜ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਵਿੱਚ ਚੱਲ ਰਹੀ ਸੀ, ਜਿਹਦੇ ਕਰਕੇ ਅਸੀਂ ਰਵੀ ਜੀ, ਮਲਿਕ ਜੀ ਜੋ ਹੈਗੇ ਨੇ ਪੀਬੀਜੀ ਦੇ, ਇਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਕਿ ਪਲੀਜ਼ ਸ਼ੋਰਟੇਜ ਨੂੰ ਦੂਰ ਕਰਨ ਲਈ ਕੈਂਪ ਲਗਾਇਆ ਜਾਵੇ। ਇਹਨਾਂ ਨੇ ਸਾਡੇ ਇੱਕ ਵਾਰ ਕਹੇ 'ਤੇ ਕੱਲ੍ਹ ਕਿਹਾ ਅਤੇ ਅੱਜ ਇਹਨਾਂ ਨੇ ਕਿਹਾ ਕਿ ਤੁਹਾਨੂੰ ਅਸੀਂ 51 ਤੋਂ ਲੈ ਕੇ 70, ਜਿੰਨੇ ਵੀ 100 ਤੱਕ ਜਿੰਨੇ ਵੀ ਯੂਨਿਟ ਹੋਵੇ, ਅਸੀਂ ਹਰ ਗਰੁੱਪ ਦੇ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। ਇਹਨਾਂ ਦੇ ਸਹਿਯੋਗ ਨਾਲ ਅੱਜ ਆਹ ਕੈਂਪ ਲਗਾਇਆ ਜਾ ਰਿਹਾ ਅਤੇ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਅਤੇ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਪਲੀਜ਼ ਬਲੱਡ ਬੈਂਕ ਵਿੱਚ ਬਲੱਡ ਡੋਨੇਟ ਕੀਤਾ ਜਾਵੇ, ਕਿਉਂਕਿ ਇੱਕ ਤੰਦਰੁਸਤ ਇਨਸਾਨ ਹੀ ਬਲੱਡ ਦਾ ਸਰੋਤ ਹੈਗਾ ਹੈ। ਇਹ ਫੈਕਟਰੀ ਜਾਂ ਆਰਟੀਫਿਸ਼ਲ ਨਹੀਂ ਬਣ ਸਕਦਾ। ਅਤੇ ਇੰਨੀਆਂ ਸਰਜਰੀਜ਼ ਹੁੰਦੀਆਂ, ਇੰਨੇ ਟਰੋਮਾ ਹੁੰਦੇ, ਕੋਈ ਐਕਸੀਡੈਂਟ ਕੇਸ ਆਉਂਦੇ ਹੈ, ਕੋਈ ਮਾਰ ਕੁਟਾਈ ਵਾਲੇ ਆ ਜਾਂਦੇ, ਕੋਈ ਕੁਛ, ਉਹਨਾਂ ਨੂੰ ਬਹੁਤ ਐਮਰਜੈਂਸੀ 'ਚ ਲੋੜ ਪੈਂਦੀ ਹੈ ਹਰ ਗਰੁੱਪ ਦੀ। ਸੋ ਮੇਰੀ ਤੁਹਾਡੇ ਸਾਰੇ ਅੱਗੇ ਬੇਨਤੀ ਹੈ, ਪਲੀਜ਼ ਕੈਂਪਾਂ ਦੇ ਵਿੱਚ ਜਾਂ ਬਲੱਡ ਬੈਂਕ ਆ ਕੇ ਕਿਤੇ ਵੀ ਬਲੱਡ ਡੋਨੇਟ ਕੀਤਾ ਜਾਵੇ, ਤਾਂ ਕਿ ਆਪਾਂ ਖੂਨ ਦੀ ਕਮੀ ਨੂੰ ਪੂਰਾ ਕਰ ਸਕੀਏ। ਧੰਨਵਾਦ।
ਹਾਂਜੀ ਖੀਵਾ ਜੀ, ਜੋ ਅੱਜ ਤੁਸੀਂ ਕੈਂਪ ਲਾਇਆ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਪੰਜਾਬ ਬਲੱਡ ਗਰੁੱਪ ਪਿਛਲੇ ਲੰਮੇ ਸਮੇਂ ਤੋਂ ਖੂਨਦਾਨ ਦੀਆਂ ਸੇਵਾਵਾਂ ਦੇ ਵਿੱਚ ਆਪਣੀ ਸੇਵਾ ਜਿਹੜੀ ਨਿਭਾਉਂਦੀ ਆ ਰਹੀ ਹੈ। ਸੋ ਅੱਜ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਸਾਡੇ ਇਲਾਕੇ ਦੇ ਵਿੱਚ ਜਿੰਨੇ ਵੀ ਬਲੱਡ ਬੈਂਕ ਨੇ, ਉੱਥੇ ਖੂਨ ਦੀ ਕਮੀ ਨੂੰ ਦੇਖਦੇ ਹੋਏ ਇੱਕ ਛੋਟਾ ਜਿਹਾ ਕੈਂਪ ਆਰਗੇਨਾਈਜ਼ ਕੀਤਾ ਸੀ ਪੰਜਾਬ ਬਲੱਡ ਗਰੁੱਪ ਦੀ ਸਮੁੱਚੀ ਟੀਮ ਨੇ, ਜਿੱਥੇ ਅੱਜ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੀ ਟੀਮ ਬਲੱਡ ਲੈਣ ਲਈ ਪਹੁੰਚੀ ਹੈ। ਸੋ ਮੈਂ ਨੌਜਵਾਨ ਵੀਰਾਂ ਭੈਣਾਂ ਨੂੰ ਸੁਨੇਹਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਦੇਣੀ ਚਾਹੁੰਦਾ ਕਿ ਆਪਾਂ ਜ਼ਰੂਰ ਇੱਦਾਂ ਮਨੁੱਖਤਾ ਦੇ ਭਲਾਈ ਵਾਲੇ ਕਾਰਜ ਦੇ ਵਿੱਚ ਸ਼ਮੂਲੀਅਤ ਕਰਿਆ ਕਰੀਏ। ਤੁਹਾਡਾ ਦਿੱਤਾ ਖੂਨ ਦਾ ਇੱਕ ਇੱਕ ਕਤਰਾ ਪੰਜਾਬ ਬਲੱਡ ਗਰੁੱਪ ਦੀ ਜਿਹੜੀ ਟੀਮ ਹੈ, ਉਹ ਲੋੜਵੰਦਾਂ ਤੱਕ ਪਹੁੰਚਾਉਣ ਲਈ ਵਚਨਬੱਧ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਫਿਰ ਸੁਨੇਹਾ ਵੀ ਆਪਾਂ ਜ਼ਰੂਰ ਛੋਟੇ ਛੋਟੇ ਸਮਾਗਮ ਕਰਕੇ, ਛੋਟੇ ਛੋਟੇ ਕੈਂਪ ਲਾ ਕੇ ਜ਼ਰੂਰ ਮਨੁੱਖਤਾ ਦੀ ਭਲਾਈ ਵਾਲੇ ਕਾਰਜ ਕਰੀਏ।
ਅੱਛਾ, ਇਸ ਟਾਈਮ ਤੇ ਕਿੰਨੇ ਯੂਨਿਟ ਆਉਂਦੇ ਆ ਕੀ?
ਤਕਰੀਬਨ 32-33 ਯੂਨਿਟ ਹੋ ਗਿਆ ਜੀ। 50 ਯੂਨਿਟ ਦਾ ਕੈਂਪ ਅਸੀਂ ਲੈ ਕੇ ਚੱਲੇ ਸੀ ਔਰ ਬੜੇ ਆਰਾਮ ਨਾਲ ਮੇਰੇ ਵਿਦਿਆਰਥੀ, ਮੇਰੀ ਮਾਰਕੀਟ ਵਾਲੇ ਵੀਰ ਔਰ ਜਿੰਨੇ ਵੀ ਪਿਆਰ ਕਰਨ ਵਾਲੇ ਵੀਰ ਆ, ਇੱਕ ਛੋਟੇ ਜਿਹੇ ਸੁਨੇਹੇ ਤੇ, ਕਿਉਂਕਿ ਰਾਤੀ ਰਾਤ 7 ਵਜੇ ਹੀ ਪਲਾਨ ਹੋਇਆ ਸੀ, ਤਾਂ ਹੁਣ ਐਡੀ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਦਾ ਆਉਣਾ ਤਾਂ ਮੇਰੇ ਲਈ ਵੱਡੀ ਗੱਲ ਹੈ, ਮੇਰੀ ਮਾਣ ਵਾਲੀ ਗੱਲ ਹੈ ਕਿ ਲੋਕ ਇਸ ਮਨੁੱਖਤਾ ਦੇ ਕਾਰਜ ਦੇ ਵਿੱਚ ਸ਼ਮੂਲੀਅਤ ਕਰ ਰਹੇ।